ਮੇਰਾ ਨਾਮ ਗੁਰਤੇਜ ਸਿੰਘ ਹੈ। ਮੈਂ ਬਾਹਵਲਾਸੀ ਹਬੋ ਤੋ। ਹਾਂ ਬਾਹਵਲਾਸੀ ਹਬੋ ਤੋ ਬੋਲ ਰਿਹਾ। ਹਾਂਜੀ। ਹਾਜੀ ਵੀਰ ਜੀ ਅਸੀਂ ਤੁਹਾਨੂੰ ਪੰਜ ਜੂਸ ਦਿੱਤੇ ਦੀ ਬੋਡੀ ਸਰਵਿਸ ਦਿੱਤਾ ਦੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ? ਕੀ ਨਸ਼ਾ ਕਰਦੇ ਸੀ ਤੁਸੀਂ? ਮੈਂ ਬਾਈ ਜੀ ਪੰਜ 6 ਸਾਲ ਤੋਂ ਪੋਸਟ ਕਰਦਾ ਸੀ। ਇਹ ਪੰਜ 6 ਸਾਲ ਤੋਂ ਪੋਸਟ ਕਰਦੀ। ਪੋਸਟ ਕਰ ਰਹੀ ਸੀ। ਤੇ 2-3 ਸਾਲ ਤੋਂ ਫਿਰ ਮੈਂ ਜੀ ਵਾਲੀ ਗੋਲੀ ਤੇ ਆ ਗਿਆ ਸੀਗਾ ਜੀ। ਅਸੀਂ ਫਿਰ ਜੀ ਵਾਲੀ ਗੋਲੀ ਖਾਣ ਲੱਗ ਪਏ ਸੀਗੇ। ਠੀਕ ਹੈ। ਇਹ ਜਿਵੇਂ ਤੁਸੀਂ ਪਹਿਲਾਂ ਵੀ ਨਸ਼ਾ ਛੱਡਣ ਦੀ ਕੋਸ਼ਿਸ਼ ਕੀਤੀ ਜੀ ਵੀਰ ਜੀ? ਬਹੁਤ ਵਾਰੀ। ਕੀ ਪ੍ਰੋਬਲਮ ਹੁੰਦੀ ਸੀ ਤੁਹਾਨੂੰ ਜਦੋਂ ਨਸ਼ਾ ਸਰਦ ਸੀ ਹੋਰ ਲੱਗਦੀ ਸੀ ਸਰੀਰ ਟੁੱਟਦਾ ਸੀ ਮੱਤਾਂ ਬਾਹਾਂ ਟੁੱਟਦੀਆਂ ਸੀਗਾ ਨੀਂਦ ਨਹੀਂ ਆਉਂਦੀ ਸੀ ਠੀਕ ਹੈ ਜੀ ਇਹ ਪ੍ਰੋਬਲਮ ਬਹੁਤ ਵੱਡੀ ਸੀਗੀ ਤੇ ਫਿਰ ਮੈਨੂੰ ਖਾਣੀ ਪੈਦੀ ਸੀ ਜਦ ਤਕਲੀਫ ਹੁੰਦੀ ਸੀ ਫਿਰ ਜਦੋਂ ਤਕਲੀਫ ਹੁੰਦੀ ਸੀ ਫਿਰ ਤੁਹਾਨੂੰ ਖਾਣੀ ਪੈਦੀ ਸੀ ਜਿਵੇਂ ਤੁਸੀਂ ਆਪਣਾ ਬਾਡੀ ਸਰਵਸ ਵਰਤੇ ਪੰਜ ਉਸ ਵਰਤੇ ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਰਤੇ ਨੂੰ ਤੇ ਇਹ ਵਰਤਨ ਨਾਲ ਕੀ ਫਰਕ ਪਿਆ ਤੁਹਾਨੂੰ ਮੈਨੂੰ ਸਾਲ ਹੀ ਹੋ ਗਿਆ ਜੀ ਵਰਤੇ ਨੂੰ ਕਿੰਨੇ ਸਾਲ ਹੋ ਗਿਆ ਤੁਹਾਨੂੰ ਵਰਤੇ ਨੂੰ ਇਹ ਵਰਤਨ ਤੋਂ ਬਾਅਦ ਜਿਵੇਂ ਨਸ਼ਾ ਖਾਂਦੇ ਸੀ ਤੁਸੀਂ ਉਹ ਬਹੁਤ ਵਧੀਆ ਰਿਹਾ ਇਹ ਨਾ ਤਾਂ ਸਰੀਰ ਟੁੱਟਿਆ ਆਪਣਾ ਠੀਕ ਹੈ ਜੀ ਨੀਂਦ ਵੀ ਵਧੀਆ ਆਉਂਦੀ ਸੀ ਠੀਕ ਹੈ ਤੇ ਕੋਈ ਵੀ ਇਹੋ ਜਿਹਾ ਕਹਿਨੇ ਸੀਗਾ ਇੱਕ ਸਾਲ ਹੋ ਗਿਆ ਯਾਨੀ ਕਿ ਸਾਡੇ ਨੂੰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਜਿਵੇਂ ਪਹਿਲਾਂ ਪ੍ਰੋਬਲਮ ਆਉਂਦੀ ਸੀ ਸਰੀਰ ਨੂੰ ਉਦੋਂ ਦੀ ਕੋਈ ਦਿੱਕਤ ਨਹੀਂ ਕੋਈ ਦਿੱਕਤ ਨਹੀਂ ਜਿਵੇਂ ਕਾਫੀ ਵੀਰਪਾਣੇ ਚੀਜ਼ਾਂ ਜਿ ਲੱਗੇ ਹੋਣਾ ਲੱਗਦਾ ਵੀ ਅਸੀਂ ਸਾਢ ਨਹੀਂ ਸਕਦੇ ਜੀ ਬਾਲੀਕੋਰੀ ਨਹੀਂ ਜੀ ਇਹ ਸਰਵਿਸ ਪੈਕ ਲੈਣ ਨਾਲ ਛੱਡ ਸਕਦੇ ਹਾਂ ਠੀਕ ਹੈ ਤੁਸੀਂ ਯਾਨੀ ਕਿ ਅਪਡੇਟ ਤੇ ਵਰਤਿਆ ਤਾਂ ਆਪਣੇ ਮੈਂ ਆਪਣੇ ਤਾਂ ਖੁਦ ਵਰਤਿਆ ਹੋਇਆ ਇਹ ਠੀਕ ਹੈ ਜੀ ਅਜਮਾਇਆ ਹੋਇਆ ਹੈ ਪਤਾ ਲੱਗ ਗਿਆ ਵੀ ਹਾਂ ਵੀ ਇਹਦੇ ਨਾਲ ਆਪਾਂ ਛੱਡ ਸਕਦੇ ਹਾਂ ਛੱਡ ਸਕਦੇ ਵੀ ਉਹ ਵੀ ਭੈਣ ਭਾਈ ਛੱਡ ਸਕਦੇ ਛੱਡ ਸਕਦੇ ਜਰੂਰ ਛੱਡਤਾ ਤੇ ਇਹ ਬਰਤਨ ਕਿਤੇ ਛੱਡਣਗੇ ਠੀਕ ਹੈ ਵੀਰ ਜੀ ਥੈਂਕ ਯੂ ਧੰਨਵਾਦ ਜੀ